ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਕੈਬਿਨੇਟ ਮੰਤਰੀ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਅੱਜ ਫਤਹਿਗੜ੍ਹ ਚੂੜੀਆਂ ਦੇ ਬੰਦੇਸ਼ਾ ਰਿਸੋਰਟ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਨੀਲ ਜਾਖੜ ਦੇ ਹੱਕ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਬਾਜਵਾ ਨੇ ਜਾਖੜ ਦੇ ਹੱਕ ਦੇ ਵਿੱਚ ਬੋਲਦਿਆਂ ਕਿਹਾ ਕਿ ਸੁਨੀਲ ਜਾਖੜ ਇੱਕ ਨੇਕ ਦਿਲ ਤੇ ਪੂਰਾ ਖਰਾ ਇਨਸਾਨ ਹੈ। ਜਾਖੜ ਦੇ ਵੱਲੋਂ ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਪੈਸੇ ਦੇ ਕੇ ਆਪਣੇ ਹਲਕੇ ਦਾ ਪੂਰਾ ਵਿਕਾਸ ਕਰਵਾਇਆ ਹੈ ਤੇ ਪੈਸੇ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਸਰਦਾਰ ਬਾਜਵਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਤੁਸੀਂ ਜਾਖੜ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਹੈ। ਬਾਜਵਾ ਨੇ ਮੋਦੀ ਤੇ ਵਰਦਿਆਂ ਕਿਹਾ ਕਿ ਜੀਐਸਟੀ, ਨੋਟਬੰਦੀ, ਇਹ ਸਭ ਉਸ ਦੀ ਹੀ ਦੇਣ ਹੈ, ਜਿਸ ਨੇ ਲੋਕਾਂ ਦਾ ਕਚੁੰਬਰ ਕੱਢ ਕੇ ਰੱਖ ਦਿੱਤਾ ਹੈ। BJP ਸਰਕਾਰ ਨੇ ਦੇਸ਼ ਦਾ ਸੰਵਿਧਾਨ ਹੀ ਬਦਲ ਕੇ ਰੱਖ ਦਿੱਤਾ ਹੈ। ਸਿਰਫ ਤੇ ਸਿਰਫ ਧਰਮ ਦੀ ਰਾਜਨੀਤੀ ਕਰਕੇ ਲੋਕਾਂ ਨੂੰ ਵਰਗਲਾ ਰਹੇ ਨੇ, ਪਰ ਕਾਂਗਰਸ ਪਾਰਟੀ ਅਜਿਹਾ ਨਹੀਂ ਹੋਣ ਦੇਵੇਗੀ। ਕਾਂਗਰਸ ਲੋਕ ਹਿੱਤੀ ਤੇ ਇੱਕ ਸੈਕੂਲਰ ਪਾਰਟੀ ਹੈ। ਬਾਜਵਾ ਨੇ ਕਿਹਾ ਕਿ ਇਹ ਚੋਣਾਂ ਕੋਈ ਆਮ ਚੋਣਾਂ ਨਹੀਂ ਨੇ, ਦੇਸ਼ ਦੀ ਤਕਦੀਰ ਇਹਨਾਂ ਚੋਣਾਂ ਦੇ ਨਾਲ ਜੁੜੀ ਹੈ। ਅਕਾਲੀਆਂ ਤੇ ਵਰਦਿਆਂ ਬਾਜਵਾ ਨੇ ਕਿਹਾ ਕਿ ਬਰਗਾੜੀ ਕਾਂਡ ਹੀ ਅਕਾਲੀਆਂ ਨੂੰ ਲੈ ਕੇ ਡੁੱਬੇਗਾ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਨਹੀਂ ਆਉਣੀ। ਬਾਜਵਾ ਨੇ ਕਿਹਾ ਕਿ ਕਾਂਗਰਸ ਐਸਜੀਪੀਸੀ ਦੀਆਂ ਚੋਣਾਂ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਲੜੇਗੀ ਤੇ ਜਿੱਤੇਗੀ ਵੀ। ਉਹਨਾਂ ਕਿਹਾ ਕਿ ਸਾਡਾ ਟੀਚਾ ਹੈ ਕਿ ਅਕਾਲੀਆਂ ਨੂੰ ਐਸਜੀਪੀਸੀ ਦੇ ਵਿੱਚੋਂ ਬਾਹਰ ਕੱਢਣਾ ਹੈ, ਜੋ ਅਸੀਂ ਕੱਢ ਕੇ ਰਵਾਂਗੇ। ਬਾਜਵਾ ਨੇ ਮੀਟਿੰਗ ਦੇ ਵਿੱਚ ਪਹੁੰਚੇ ਲੋਕਾਂ ਦਾ ਧੰਨਵਾਦ ਕੀਤਾ ਤੇ ਸੁਨੀਲ ਜਾਖੜ ਦੇ ਹੱਕ ਦੇ ਵਿੱਚ ਚੋਣ ਮੈਦਾਨ ਵਿੱਚ ਡਟ ਜਾਣ ਲਈ ਵੀ ਕਿਹਾ।
ਦੱਸੋ ਜੀ। ਉਹ ਨਾ ਮੈਨੂੰ ਪੁੱਛ ਕੇ ਗਏ ਨੇ ਤੇ ਨਾ ਪੁੱਛ ਕੇ ਜਾ ਰਹੇ ਨੇ। ਉਹਨਾਂ ਦਾ ਆਪਣਾ ਫੈਸਲਾ ਸੀ, ਜੋ ਮਰਜ਼ੀ ਕਰਨ। ਆਪਣਾ ਅਕਾਲੀ ਦਲ ਨਾਲ ਕੋਈ ਤਾਅਲੁਕ ਨਹੀਂ। ਆਪਣਾ ਤੇ ਸਾਡੀ ਆਪਣੀ ਪਾਰਟੀ ਦਾ ਪ੍ਰੋਗਰਾਮ ਹੈ। ਅਕਾਲੀ ਦਲ ਚੋਂ ਰੁੱਸੇ ਕਿਉਂ, ਉਹ ਜਾਣਨ, ਅਕਾਲੀ ਦਲ ਚ ਵਾਪਸ ਕਿਉਂ ਜਾਂਦੇ ਨੇ, ਉਹ ਜਾਣਨ, ਉਹਦੇ ਨਾਲ ਮੇਰਾ ਕੋਈ ਹਿਸਾਬ ਕਿਤਾਬ ਨਹੀਂ।
ਇੱਥੇ ਪਤਾ ਲੱਗਾ ਸੀ ਵੀ ਗੁਰਦਾਸਪੁਰ ਚ ਸਨੀ ਦਿਓਲ ਦੀ ਚਰਚਾਵਾਂ ਵੀ।
ਜਿਹੜਾ ਦੇਖੋ, ਉਹ ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਲਿਆਉਣ। ਸਾਡੇ ਵੱਲੋਂ ਕੋਈ ਆਵੇ, ਅਸੀਂ ਡਟ ਕੇ ਮੁਕਾਬਲਾ ਕਰਾਂਗੇ, ਬੜੀ ਸ਼ਾਨ ਨਾਲ ਇਲੈਕਸ਼ਨ ਜਿੱਤਾਂਗੇ।
ਸਰ, ਕਾਨੂੰਨ ਤੇ ਸਵਾਲ ਉਠਾਏ ਜਾ ਰਹੇ ਆ, ਜੱਜ ਜਿਹੜੇ ਆ ਉਹ ਮੀਡੀਆ ਦੇ ਸਾਹਮਣੇ ਆ ਰਹੇ ਆ, ਅਜੇ ਤੱਕ ਕੀ ਕਾਨੂੰਨ
ਇਹ ਬਦਕਿਸਮਤੀ ਆ ਵੀ ਹਿੰਦੁਸਤਾਨ 'ਚ ਚੀਫ ਜਸਟਿਸ ਆਫ ਇੰਡੀਆ ਦੀ ਤੇ ਕਿੰਤੂ ਪਰੰਤੂ ਕਰਕੇ ਚੀਫ ਜਸਟਿਸ ਨੂੰ ਹੀ, ਸੁਪਰੀਮ ਕੋਰਟ ਨੂੰ ਹੀ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਸੀਬੀਆਈ ਖਤਮ ਕੀਤੀ, ਇਲੈਕਸ਼ਨ ਕਮਿਸ਼ਨ ਖਤਮ ਕੀਤਾ, ਆਈਬੀ ਖਤਮ ਕੀਤੀ, ਹੁਣ ਸੁਪਰੀਮ ਕੋਰਟ ਨੂੰ ਵੀ ਖਤਮ ਕਰਨ ਵਾਲੇ ਪਾਸੇ ਸਰਕਾਰ ਪਈ ਹੈ, ਜਿਹੜੀ ਬਹੁਤ ਵੱਡੀ ਮਾੜੀ ਨਿਸ਼ਾਨੀ ਹੈ।
ਫਤਹਿਗੜ੍ਹ ਚੂੜੀਆਂ ਤੋਂ ਪੰਕਜ ਪਾਂਧੀ ਦੀ ਰਿਪੋਰਟ, Divya Punjab TV.